ਵਿਜੇ ਕੁਮਾਰ ਜੀ ਸਾਡੇ ਮਹੱਲੇ ਦੇ ਨਿਵਾਸੀ ਆ, ਸਾਡੇ ਭਰਾ ਵਾ ਸਾਡੇ ਵੱਡੇ, ਤੇ ਉਹਨਾਂ ਦੇ ਘਰ ਦੇ ਬਾਹਰੋਂ, ਦੁਕਾਨ ਦੇ ਬਾਹਰੋਂ ਮੋਟਰਸਾਈਕਲ ਚੁੱਕ ਲੈ ਗਏ। ਸਪਲੈਂਡਰ ਸੀਗਾ ਪੀ ਵੀ ਜ਼ੀਰੋ ਨੌ ਈ ਗਿਆਰਾਂ ਛਿਹੱਤਰ ਤੇ ਸਿਲਵਰ ਕਲਰ ਦਾ ਮੋਟਰਸਾਈਕਲ ਸੀ ਇਹ, ਤੇ ਉਹ ਚੁੱਕ ਕੇ ਲੈ ਗਏ। ਤੇ ਇਹਨਾਂ ਨੇ ਸਾਨੂੰ ਜਦੋਂ ਸਾਨੂੰ ਵੀ ਚਾਰ ਸਾਢੇ ਚਾਰ ਵਜੇ ਦੱਸਿਆ ਤੇ ਅਸੀਂ ਆਏ, ਫਿਰ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਪੀ ਸੀ ਆਰ ਵਾਲੇ ਆਏ ਉੱਥੇ, ਉਹਨਾਂ ਨੇ ਕੰਪਲੇਨ ਲਿਖਾਈ ਸੀ। ਉਹ ਪੀ ਸੀ ਆਰ ਵਾਲਾ ਆਣ ਕੇ ਚੈੱਕ ਕੀਤਾ, ਕੈਮਰੇ ਵਿੱਚ ਵੀ ਉਹਦਾ ਆ ਗਿਆ ਵਾ। ਔਰ ਸਾਡੇ ਅ, ਸਾਥੀ ਆ, ਦੋਸਤ ਆ ਸਾਡੇ, ਇਹਨਾਂ ਦੇ ਮਹੱਲੇ ਵੀ, ਸੂਦਾ ਮਹੱਲੇ ਵੀ ਸੇਮ ਮਤਲਬ ਮੋਟਰਸਾਈਕਲ ਚੁੱਕ ਲ- ਲੱਗੇ ਸੀ ਤਾਂ ਉਹਨਾਂ ਕੋਲ ਚਾਬੀ ਨਹੀਂ ਲੱਗੀ ਤੇ ਉਹ ਨੱਠ ਗਏ। ਉਹਨਾਂ ਦਾ ਵਿੱਚ ਫੋਟੋਗ੍ਰਾਫ ਆਏ ਆ ਕੈਮਰੇ ਵਿੱਚ, ਉਹ ਵੀ ਅ, ਮਤਲਬ ਪੁਲਿਸ ਲਈ ਬਹੁਤ ਵਧੀਆ ਵਧੀਆ ਗੱਲ ਹੋਊਗੀ ਵੀ ਉਹ ਉਹਨਾਂ ਪਛਾਣ ਹੋ ਸਕਦੀ ਆ। ਮੈਨੂੰ ਲੱਗਦਾ ਵਾ ਵੀ ਸੇਮ ਉਹੀ ਲੜਕਾ ਵਾ ਜਿਹੜਾ ਇਹ ਮੋਟਰਸਾਈਕਲ ਨੂੰ ਚੁੱਕ ਕੇ ਲੈ ਗਿਆ ਉਹ। ਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਪੁਲਿਸ ਨੂੰ ਨੱਥ ਪਾਉਣੀ ਚਾਹੀਦੀ ਆ, ਕਿਉਂਕਿ ਨਸ਼ੇ ਵੀ ਵੱਧ ਚੁੱਕੇ ਆ, ਨਸ਼ਿਆਂ ਦੀ ਬਦੌਲਤ ਹੀ ਇਹ ਚੀਜ਼ਾਂ ਹੋ ਰਹੀਆਂ। ਆਪਾਂ ਆਓ ਸਾਨੂੰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੁਲਿਸ ਦਾ ਵੀ ਸਾਥ ਦੇਣਾ ਚਾਹੀਦਾ ਔਰ ਪੁਲਿਸ ਨੂੰ ਨਾਗਰਿਕਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਦੇ ਠੱਲ ਪਾਈ ਜਾ ਸਕੇ।
ਆਪਣਾ?
ਭਾਜੀ ਵਿਜੇ ਕੁਮਾਰ ਜੀ।
ਹਾਂਜੀ ਵਿਜੇ ਕੁਮਾਰ ਜੀ, ਕਿਹੜੇ ਮਹੱਲੇ ਆ?
ਕਿਹੜੇ ਖਲਵਾੜਾ, ਕਿਹੜੇ ਨਜ਼ੀਰ।
ਹਾਂਜੀ, ਮਾਮਲਾ ਕੀ ਹੈ ਜਿਹੜੇ ਦੁਕਾਨ ਦੇ ਬਾਹਰ ਖੜੇ ਹੋ ਤੁਸੀਂ ਅੱਜ?
ਮਾਮਲਾ ਭਾਜੀ ਇਹ ਹੈ, ਸਾਡਾ ਕਹਿੰਦੇ ਰਿਕੁਐਸਟ ਇਹੀ ਹੈ, ਕਹਿੰਦੇ ਕਹਿੰਦੇ ਸਾਡਾ ਮੋਟਰਸਾਈਕਲ ਚੱਕ ਹੋ ਗਿਆ।
ਅੱਛਾ ਜੀ।
ਦੁਕਾਨ ਬੰਦ ਸੀਗੀ, ਮੈਂ ਕਦੋਂ ਆਇਆ ਸੀਗਾ, ਮਰਗ ਤੋਂ ਆਇਆ ਸੀਗਾ, ਤੇ ਕਹਿੰਦੇ ਤੇ ਤਿੰਨ ਚਾਰ ਵਜੇ ਦੇ ਵਿੱਚ ਵਿੱਚ ਚੱਕ ਹੋ ਗਿਆ।
ਫਿਰ ਕੋਈ ਕੈਮਰੇ 'ਚ ਆਇਆ ਬੰਦਾ?
ਕੈਮਰੇ 'ਚ ਕਹਿੰਦੇ ਆਂਦਾ ਪਿਆ, ਕਹਿੰਦੇ ਬੰਦਾ, ਉਹਦੀ ਪਿੱਠ ਨਜ਼ਰ ਆਂਦੀ ਪਈ ਹੈ ਤੇ ਮੋਟਰਸਾਈਕਲ ਤੇ ਚੜ੍ਹਿਆ ਵਾ ਉਹ।
ਜਿੰਦਾ ਲੱਗਾ ਜੀ ਤੁਹਾਡੇ?
ਐਂ ਜਿੰਦਾ ਲੱਗਾ, ਚਾਬੀ ਸਾਡੇ ਕੋਲ ਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ?
ਪੁਲਿਸ ਕੰਪਲੇਂਟ ਕੀਤੀ ਆ, ਪੀਸੀਆਰ ਵਾਲੇ ਵੀ ਆਏ ਸੀਗੇ।